ਸਰ ਇੱਕ ਇਨਫੋਰਮੇਸ਼ਨ ਮਿਲੀ ਹੈ ਕੋਈ ਦੋ ਸ਼ੱਕੀ ਬੰਦੇ ਜਿਹੜੇ ਹੈਗੇ ਆ ਮਾੜਾ ਕੁਕੜਾ ਕਰਨ ਦੀ ਤਾੜ ਵਿੱਚ ਹੈਗੇ ਮੋਟਰਸਾਈਕਲ ਤੇ ਫਿਰਤੁਰ ਰਹੇ ਉਹ ਉਹਨੂੰ ਦੇਖਦਾ ਹੁਣ ਜਾਣਦੇ ਹੋਏ ਇੱਕ ਨਾਕਾ ਸੀ ਪਿੰਡ ਬਾਰਾਪੁਰ ਤੋਂ ਸਾਡੇ ਮੁਖ ਅਫਸਰ ਗੜਸ਼ੰਕਰ ਨਾਲ ਚੌਕੀ ਇੰਚਾਰਜ ਅਸਾ ਸਿੰਘ ਸਮੰਦੜੇ ਤੋਂ ਹੋਰ ਮੁਲਾਜ਼ਮਾਂ ਨੇ ਲਾਇਆ ਹੋਇਆ ਸੀ ਇਸ ਨਾਕੇ ਤੇ ਇਹਨਾਂ ਨੇ ਰੋਕਣ ਨੂੰ ਕਿਹਾ ਉਹਨਾਂ ਦੋਹਾਂ ਨੂੰ ਲੇਕਿਨ ਬਜਾਏ ਰੁਕਣ ਦੇ ਉਹਨਾਂ ਨੇ ਪੁਲਿਸ ਤੇ ਫਾਇਰ ਕਰ ਦਿੱਤਾ ਔਰ ਪੁਲਿਸ ਨੇ ਵੀ ਜਵਾਬੀ ਫਾਇਰ ਕੀਤਾ ਬੜੀ ਬਹਾਦਰੀ ਦੇ ਨਾਲ ਪੁਲਿਸ ਦੀ ਗੱਡੀ 'ਚ ਵੀ ਗੋਲੀ ਲੱਗੀ इवन ਮੁੰਡੇ ਨੇ ਸਾਡੇ ਨੇ ਬੁਲਟ ਪ੍ਰੂਫ ਜੈਕਟ ਪਾਇਸੀ ਨੁਕਸਾਨ ਨਹੀਂ ਹੋਇਆ ਉੱਚੇ ਵੀ ਗੋਲੀ ਲੱਗੀ ਉਹਨਾਂ ਦੇ ਤੇ ਸਾਡੇ ਉਹਨਾਂ ਜਿਹੜਾ ਪੁਲਿਸਵਰ ਨੂੰ ਫਾਇਰ ਹੋਇਆ ਉਹ ਉਹਨਾਂ ਦੇ ਇੱਕ ਦੇ ਲੱਤ ਦੇ ਵਿੱਚ ਗੋਲੀ ਲੱਗੀ ਹੈ ਜਿਹੜਾ ਕਾਨੂੰਨਾ ਦਾ ਬੰਦਾ ਸੀ ਤੇ ਉਹਨਾਂ ਦੋਹਾਂ ਨੂੰ ਕਾਬੂ ਕਰ ਲਿਆ ਇਹ ਕ੍ਰਿਮੀਨਲ ਬੈਕਗ੍ਰਾਉਂਡ ਦੇ ਬੰਦੇ ਹੈਗੇ ਇੱਕ ਦਾ ਨਾਂ ਕਨੂਆ ਬੱਸੀ ਵਜੀਦ ਉਹਦਾ ਪਿੰਡ ਟਾਣੀ ਹਰਿਆਣੇ ਚ ਉਹ ਵੀ ਉਹਦੇ ਉੱਪਰ ਵੀ ਅਸਲੈਕਟ ਦਾ ਪਰਚਾ ਸੀ ਤੇ ਜਿਹੜਾ ਦੂਜਾ ਹੈਗਾ ਉਹ ਇੱਥੇ ਟਾਣੀ ਗੜਸ਼ੰਕਰ ਦੇ ਇਬਰਾਹਿਮਪੁਰ ਦਾ ਹੈਗਾ ਉਹਦਾ ਨਾਮ ਸਿਮੂ ਆ ਉਹ ਵੀ ਮਰਡਰ ਦੇ ਵਿੱਚੋਂ ਜਮਾਨਤ ਤੇ ਹੈਗਾ ਬੰਦੇ ਅਸੀਂ ਕਬੂ ਕਰ ਲਏ ਹੈਗੇ ਬਸ ਇਹੀ ਸੀ ਕਿੰਨੇ ਕਲਾਜ ਦੀ ਘਟਨਾ ਹੈ ਇਹ ਤੜਕੇ ਦੀ ਘਟਨਾ ਤਕਰੀਬਨ ਤਕਰੀਬਨ 6:30 ਵਜੇ ਤੇ ਇਹ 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 6:30 ਕਿਥੇ ਕਿਥੇ ਦੇ ਸੰਗ ਆ ਰਹੇ ਸੀ ਇਹ ਇਹ ਬੰਦੇ ਇੱਕ ਤਾਂ ਪੁਲਿਸ ਸਟੇਸ਼ਨ ਹਰਿਆਣਾ ਦੇ ਵਿੱਚ ਵਸੀ ਵਜੀਦ ਦਾ ਹੈਗਾ ਤੇ ਇਦਾਂ ਹੀ ਦੂਸਰਾ ਬੰਦਾ ਜਿਹੜਾ ਇੱਥੇ ਇਬਰਾਹਿਮਪੁਰ ਦਾ ਹੈਗਾ ਪੁਲਿਸ ਸਟੇਸ਼ਨ ਆਪਣੇ ਕੜਸ਼ੰਕਰ ਦਾ ਇੱਕ ਕਨੂ ਆ ਸਰ ਹਾਂਜੀ ਇੱਕ ਕਨੂ ਤੇ ਇੱਕ ਸਿਮ ਸਿਮੂ ਇੱਥੇ ਦਾ ਇਬਰਾਹਿਮਪੁਰ ਦਾ ਕਨੂ ਵਸੀ ਵਜੀਦ ਦਾ